ਨਕੋਦਰ ਦੇ ਗੁਰੂ ਨਾਨਕ ਨੈਸ਼ਨਲ ਕਾਲਜ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਕਰਵਾਏ ਗਏ। ਇਹ ਟੂਰਨਾਮੈਂਟ ਬੈਟ ਐਂਡ ਬਾਲ ਕ੍ਰਿਕਟ ਕਲੱਬ ਨਕੋਦਰ ਦੇ ਪ੍ਰਧਾਨ ਪ੍ਰਮੋਦ ਸ਼ਰਮਾ ਦੀ ਅਗਵਾਈ ਦੇ ਵਿੱਚ ਕਰਵਾਏ ਗਏ ਅਤੇ ਇਸ ਕਲੱਬ ਦੇ ਪ੍ਰਧਾਨ ਪ੍ਰਮੋਦ ਸ਼ਰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਟੂਰਨਾਮੈਂਟ ਇਸ ਲਈ ਕਰਵਾਏ ਜਾ ਰਹੇ ਹਨ ਤਾਂ ਕਿ ਸਾਡੇ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਨੂੰ ਆਪਣਾ ਧਿਆਨ ਦੇਣ ਅਤੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਅਤੇ ਉਹਨਾਂ ਦਾ ਵੀ ਸੁਪਨਾ ਹੈ ਕਿ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਪ੍ਰਤੀ ਉਤਸ਼ਾਹਿਤ ਹੋਣ ਅਤੇ ਇਸੇ ਦੇ ਸਬੰਧ ਵਿੱਚ ਹੀ ਇਹ ਟੂਰਨਾਮੈਂਟ ਕਰਵਾਏ ਗਏ ਹਨ। ਇਹ ਟੂਰਨਾਮੈਂਟ 23 ਤਰੀਕ ਤੋਂ 30 ਤਰੀਕ ਤੱਕ ਕਰਵਾਏ ਗਏ ਹਨ ਅਤੇ ਇਹਨਾਂ ਟੂਰਨਾਮੈਂਟ ਦੇ ਵਿੱਚ ਜੋ ਵੀ ਖਿਲਾੜੀ ਵਿਨਰ ਰਹਿਣਗੇ, ਜਿਹੜੀਆਂ ਵੀ ਟੀਮਾਂ ਵਿਨਰ ਰਹਿਣਗੀਆਂ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਇਸ ਟੂਰਨਾਮੈਂਟ ਦੇ ਵਿੱਚ ਨਕੋਦਰ ਦੇ ਅਲੱਗ-ਅਲੱਗ ਪਤਵੰਤੇ ਸੱਜਣ ਵੀ ਹਾਜ਼ਰ ਹੋਏ ਅਤੇ ਉਹਨਾਂ ਨੇ ਵੀ ਇਸ ਗੱਲ ਦੀ ਸ਼ਲਾਘਾ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਬੜਾ ਮਾਣ ਹੈ ਕਿ ਸਾਡੇ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਉਤਸ਼ਾਹਿਤ ਹੋ ਰਹੇ ਹਨ ਅਤੇ ਉਹਨਾਂ ਨੇ ਪ੍ਰਮੋਦ ਸ਼ਰਮਾ, ਜੋ ਕਿ ਬਾਲ ਐਂਡ ਬਾਲ ਦੇ ਪ੍ਰਧਾਨ ਹਨ ਕਲੱਬ ਦੇ, ਉਹਨਾਂ ਨੂੰ ਵੀ ਵਧਾਈ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਜੋ ਇਹ ਉਪਰਾਲਾ ਪ੍ਰਮੋਦ ਸ਼ਰਮਾ ਜੀ ਵੱਲੋਂ ਕੀਤਾ ਜਾ ਰਿਹਾ ਹੈ ਜਾਂ ਉਹਨਾਂ ਦੇ ਸਾਥੀਆਂ ਵੱਲੋਂ ਕੀਤਾ ਜਾ ਰਿਹਾ ਹੈ, ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਹੈ।
ਹਾਂਜੀ ਪ੍ਰਮੋਦ ਜੀ, ਅੱਜ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਬੈਟ ਐਂਡ ਬਾਲ ਵੱਲੋਂ, ਕ੍ਰਿਕਟ ਟੂਰਨਾਮੈਂਟ ਵੱਲੋਂ, ਕੀ ਕਹਿਣਾ ਚਾਹੋਗੇ?
ਸਾਡੇ ਵੱਲੋਂ ਲਗਭਗ 2015 ਤੋਂ ਹਰ ਸਾਲ ਅਸੀਂ ਟਰਾਈ ਕਰਦੇ ਹਾਂ ਕਿ ਵਧੀਆ ਟੂਰਨਾਮੈਂਟ ਕਰਵਾਈਏ ਤੇ ਅਸੀਂ ਤਿੰਨ ਪਹਿਲੋਂ ਕਰਵਾ ਚੁੱਕੇ ਹਾਂ। ਇਹ ਸਾਡਾ ਫੋਰਥ ਕ੍ਰਿਕਟ ਟੂਰਨਾਮੈਂਟ ਹੈ, ਜਿਹਦਾ ਪਹਿਲਾ ਇਨਾਮ 1 ਲੱਖ ਰੁਪਈਆ, ਦੂਸਰਾ 51,000, ਮੈਨ ਆਫ the series 21,000 ਰੁਪਈਆ।
ਕੀ ਕੀ ਇਹਦੇ 'ਚ ਕਿੰਨੀਆਂ ਟੀਮਾਂ ਹੈਗੀਆਂ ਤੇ ਕੀ ਕੀ ਰੱਖਿਆ ਹੋਇਆ ਹੈਗਾ ਇਹਦਾ ਸਿਸਟਮ?
ਹਾਂਜੀ, ਇਹਦੇ ਵਿੱਚ ਲਗਭਗ ਪੂਰੇ ਪੰਜਾਬ 'ਚੋਂ ਸਾਡੇ ਕੋਲ 16 ਟੀਮਾਂ ਨੇ ਪਾਰਟੀਸਪੇਟ ਕੀਤਾ ਹੈ। ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਟੀਮਾਂ ਆਈਆਂ। ਪੂਰੇ ਪੰਜਾਬ ਦੇ ਜੋ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕਰਦੇ ਆ, ਪੰਜਾਬ ਨੂੰ ਰਣਜੀ ਟਰਾਫੀ 'ਚ ਰਿਪਰੈਜ਼ੈਂਟ ਕਰਦੇ ਆ, ਸਾਰੇ ਹੀ ਖਿਡਾਰੀਆਂ ਨੇ ਇੱਥੇ ਪਾਰਟੀਸਪੇਟ ਕੀਤਾ ਹੈ ਅਲੱਗ-ਅਲੱਗ ਟੀਮਾਂ ਦੇ ਵੱਲੋਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈਗਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਜੇ ਬੀਇੰਗ ਏ ਸੀਐਮ ਆਪਾਂ ਦੇਖੀਏ ਕਿ ਉਹਨਾਂ ਨੇ ਸੋਚਿਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ ਤੇ ਉਹ ਇੱਕ ਬੜਾ ਵਧੀਆ ਇਨੀਸ਼ੀਏਟਿਵ ਆ। ਪੰਜਾਬ ਦੇ ਲੋਕਾਂ ਨੂੰ ਇਹ ਇੱਕ ਵਧੀਆ ਚੀਜ਼ ਉਹ ਦੇ ਰਹੇ ਆ। ਸੋ ਅਸੀਂ ਵੀ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਸਪੋਰਟਸ ਦੇ ਰਾਹੀਂ ਪੰਜਾਬ ਨੂੰ ਇੱਕ ਕੀਤਾ ਜਾਵੇ, ਸਾਰੇ ਖਿਡਾਰੀਆਂ ਨੂੰ ਇੱਕ ਕੀਤਾ ਜਾਵੇ, ਕਿਉਂਕਿ ਕਦੀ ਵੀ ਕਿਸੇ ਵੀ ਚੀਜ਼ ਦੀ ਜੇ ਨੀਂਹ ਰੱਖਣੀ ਆ, ਉਹ ਉਹਦਾ ਯੂਥ ਆ। ਜੇ ਆਪਾਂ ਯੂਥ ਨੂੰ ਸਹੀ ਦਿਸ਼ਾ 'ਚ ਲੈ ਕੇ ਜਾਵਾਂਗੇ ਤਾਂ ਮੈਨੂੰ ਲੱਗਦਾ ਵੀ ਸੁਪਨਾ ਜਲਦੀ ਪੂਰਾ ਹੋ ਸਕਦਾ।
ਟੂਰਨਾਮੈਂਟ ਕਰਵਾਉਣ ਵਾਸਤੇ ਕਾਫੀ ਸਮਾਂ ਵੀ ਲੱਗ ਜਾਂਦਾ, ਪੈਸਾ ਵੀ ਲੱਗਦਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਇਹ ਤਾਂ ਬਹੁਤ ਅਹਿਮ ਸਵਾਲ ਹੈ ਜੀ ਤੁਹਾਡਾ, ਕਿਉਂਕਿ ਟੂਰਨਾਮੈਂਟ ਅਸੀਂ ਪਿਛਲੇ 2 ਸਾਲ ਤੋਂ ਸੋਚ ਰਹੇ ਸੀ ਕਿ ਕਰਾਉਣਾ ਆ, ਪਰ ਗਰਾਊਂਡ ਤਿਆਰ ਕਰਨ ਨੂੰ ਸਾਨੂੰ 2 ਸਾਲ ਲੱਗ ਗਏ। ਤੁਸੀਂ ਦੇਖ ਸਕਦੇ ਆ ਕਿ ਕਿੰਨਾ ਵਧੀਆ ਮਾਹੌਲ ਆ। ਸੋ ਮੇਰੇ ਨਾਲ ਜਿਹੜੇ ਪੁਰਾਣੇ ਖੇਲੇ ਹੋਏ ਆ ਮੇਰੇ ਸਾਥੀ, ਜੋ ਅਬਰੋਡ ਚਲੇ ਗਏ ਆ, ਜੋ ਮੇਰੇ ਨਾਲ ਇੱਥੇ ਮੌਜੂਦ ਆ, ਸਾਰਿਆਂ ਨੇ ਦਿਨ ਰਾਤ ਇੱਕ ਕੀਤੀ ਆ। ਮੈਂ ਜੇ ਇਕੱਲਾ ਕਹਾਂ ਕਿ ਮੈਂ ਇਹ ਸੁਪਨਾ ਪੂਰਾ ਕਰ ਸਕਦਾ ਸੀ ਤੇ ਇਹ ਪੋਸੀਬਲ ਨਹੀਂ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਸਾਰੇ ਦੋਸਤਾਂ ਦਾ, ਭਰਾਵਾਂ ਦਾ, ਯਾਰਾਂ ਦਾ, ਜਿਹੜੇ ਮੇਰੇ ਨਾਲ ਲਗਭਗ 15-20 ਸਾਲ ਤੋਂ ਇਕੱਠੇ ਆ ਅਸੀਂ, ਉਹਨਾਂ ਸਾਰਿਆਂ ਦਾ thanks ਕਰਦਾ ਇਸ ਗੱਲ।
ਨੌਜਵਾਨਾਂ ਨੂੰ ਕੀ ਅਪੀਲ ਆ?
ਨੌਜਵਾਨਾਂ ਨੂੰ ਇਹੀ ਅਪੀਲ ਹੈ ਜੀ ਕਿ ਵੱਧ ਤੋਂ ਵੱਧ ਪਾਰਟੀਸਪੇਟ ਕਰੋ, ਆਪਣਾ ਸਮਾਂ ਸਟੱਡੀ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਵੀ ਲਾਓ, ਕਿਉਂਕਿ ਇਹ ਇਕੱਲੀ ਸਟੱਡੀ ਦੇ ਨਾਲ ਜੇ ਤੁਸੀਂ ਇੰਟਰ ਕਾਲਜ ਖੇਡਦੇ ਹੋ, ਯੂਨੀਵਰਸਿਟੀ ਲੈਵਲ ਤੇ ਰਿਪਰੈਜ਼ੈਂਟ ਕਰਦੇ ਹੋ, ਤੁਹਾਨੂੰ ਉੱਥੇ ਵੀ ਮੌਕਾ ਆ। ਤੁਸੀਂ ਇਸ ਗਰਾਊਂਡ 'ਚ ਆਉਂਦੇ ਹੋ, ਇੱਥੇ ਆਉਂਦੇ ਹੋ ਜਾਂ ਕਿਸੇ ਵੀ ਗਰਾਊਂਡ 'ਚ ਆਉਂਦੇ ਹੋ, ਤੁਸੀਂ ਤਾਂ ਵੀ ਪੰਜਾਬ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ।
ਕੀ ਨਾਮ ਜੀ?
ਮੇਰਾ ਨਾਮ ਸੁਨੀਲ ਕੁੱਲਰ ਹੈ ਜੀ।
ਕਿਸ ਤਰ੍ਹਾਂ ਉਪਰਾਲੇ ਨੂੰ ਦੇਖਦੇ ਹੋ?
ਦੇਖੋ ਜੀ, ਬਹੁਤ ਵੱਡਾ ਉਪਰਾਲਾ ਪ੍ਰਮੋਦ ਜੀ ਦਾ ਆ।
ਤੇ ਇਹ ਟੂਰਨਾਮੈਂਟ ਇਹਨਾਂ ਨੇ 2 ਸਾਲ ਤੋਂ ਉਲੀਕਿਆ ਸੀਗਾ। ਤੁਸੀਂ ਟਰਾਈ ਕਰ ਰਹੇ ਸੀਗੇ ਵੀ ਟੂਰਨਾਮੈਂਟ ਵਧੀਆ ਹੋਵੇ, ਕਿਉਂਕਿ 2 ਸਾਲ ਲੱਗ ਗਏ ਗਰਾਊਂਡ ਬਣਾਉਂਦਿਆਂ ਨੂੰ ਇਹਨਾਂ ਨੂੰ। ਤੇ ਤੁਸੀਂ ਬਾਕੀ ਦੇਖ ਹੀ ਰਹੇ ਆ ਮਾਹੌਲ ਇਸ ਵੇਲੇ, ਬਹੁਤ ਸ਼ਾਨਦਾਰ ਟੂਰਨਾਮੈਂਟ ਚੱਲ ਰਿਹਾ ਆ। ਬਹੁਤ ਬਹੁਤ ਵਧਾਈ ਪ੍ਰਮੋਦ ਜੀ ਨੂੰ ਤੇ ਬਹੁਤ ਵਧੀਆ ਉਪਰਾਲਾ ਆ ਨਕੋਦਰ ਸ਼ਹਿਰ ਵਾਸਤੇ, ਆਸੇ-ਪਾਸੇ ਦੇ ਜਿੰਨੇ ਵੀ ਇਲਾਕੇ ਆ ਉਹਨਾਂ ਵਾਸਤੇ। ਪੰਜਾਬ ਦੇ ਮਤਲਬ ਕਿ ਵੱਡੇ ਵੱਡੇ ਪਲੇਅਰ ਇੱਥੇ ਨਾਮੀ ਪਲੇਅਰ ਆਏ ਹੋਏ ਆ ਤੇ ਬਹੁਤ ਵਧੀਆ 16 ਟੀਮਾਂ ਦਾ ਟੂਰਨਾਮੈਂਟ ਸੀਗਾ ਤੇ ਇਸ ਵੇਲੇ ਬੈਟ ਐਂਡ ਬਾਲ ਤੇ ਅਮਲੋਹ ਦਾ ਫਾਈਨਲ ਚੱਲ ਰਿਹਾ ਆ। ਬਹੁਤ ਬਹੁਤ ਧੰਨਵਾਦ ਦਿੰਦੇ ਆ ਪ੍ਰਮੋਦ ਜੀ ਨੂੰ, ਇੰਨਾ ਵੱਡਾ ਉਪਰਾਲਾ ਇਹਨਾਂ ਨੇ ਜੋ ਉਲੀਕਿਆ ਸੀਗਾ, ਸੁਪਨਾ ਜੋ ਇਹਨਾਂ ਨੇ ਦੇਖਿਆ ਆ ਵੀ ਨਕੋਦਰ ਦੇ ਵਿੱਚੋਂ ਕੋਈ ਨਾ ਕੋਈ ਵੱਡਾ ਪਲੇਅਰ ਨਿਕਲੇ, ਉਹ ਵਧੇ ਹੋਏ ਕਦਮ ਉਹਨਾਂ ਦੇ। ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਆ।
ਸਰ, ਕੀ ਨਾਮ ਜੀ?
ਹਾਂਜੀ, ਮੇਰਾ ਨਾਮ ਧੀਰੇ ਵਧਵਾ ਜੀ।
ਵਧਵਾ ਜੀ, ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਇਸ ਉਪਰਾਲੇ ਤੇ ਪਹਿਲਾਂ ਤਾਂ ਬੈਟ ਐਂਡ ਬਾਲ ਅਕੈਡਮੀ ਕਲੱਬ ਨੂੰ ਤੇ ਉਹਨਾਂ ਦੇ ਪ੍ਰਧਾਨ ਪ੍ਰਮੋਦ ਸ਼ਰਮਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕਰਵਾਇਆ ਆ ਕਿ ਨੌਜਵਾਨਾਂ ਨੂੰ ਇਸ ਗੇਮ ਦੇ ਵਿੱਚ ਪਾਉਣ ਲਈ। ਕੋਈ ਵੀ ਗੇਮ ਹੋਵੇ, ਨੌਜਵਾਨ ਨੂੰ ਖੇਡਣੀ ਚਾਹੀਦੀ ਆ ਆਪਣੀ ਫਿਟਨੈਸ ਲਈ, ਸਭ ਲਈ। ਅਤੇ ਉਹ ਇੱਕ ਪਲੇਇੰਗ ਦੇ ਨਾਲ ਇਹ ਵੀ ਹੋ ਜਾਂਦਾ ਕਿ ਬੰਦਾ ਪੁੱਠੇ ਕੰਮਾਂ ਤੋਂ, ਜਿੱਦਾਂ ਨਸ਼ਿਆਂ ਤੋਂ ਦੂਰ ਰਹਿੰਦਾ ਆ, ਕਿ ਅੱਜ ਕੱਲ੍ਹ ਦੇਖ ਹੀ ਰਹੇ ਹਾਂ ਕਿੱਦਾਂ ਨਸ਼ਿਆਂ ਦੇ ਵਿੱਚ ਨੌਜਵਾਨ ਪੈ ਰਹੇ ਨੇ। ਅਤੇ ਪ੍ਰਮੋਦ ਜੀ ਨੇ ਬਹੁਤ ਮਿਹਨਤ ਕਰਕੇ ਗਰਾਊਂਡ ਵੀ ਤਿਆਰ ਕੀਤੀ ਹੈ ਨਕੋਦਰ ਦੇ ਬੱਚਿਆਂ ਲਈ ਕਿ ਬੱਚੇ ਇੱਥੇ ਵੱਧ ਤੋਂ ਵੱਧ ਆਉਣ, ਪ੍ਰੈਕਟਿਸ ਕਰਨ, ਖੇਲਣ। ਅਤੇ ਨਾਲ ਉਹਨਾਂ ਦੇ ਆਪਣੇ ਉਹਨਾਂ ਦੀ ਪੂਰੀ ਟੀਮ ਹੈ, ਉਹਨਾਂ ਦੇ ਕੋਚ ਨੇ ਜੋ ਦਿਨ ਰਾਤ ਮਿਹਨਤ ਕਰਦੇ ਨੇ ਉਹਨਾਂ ਦੇ ਨਾਲ। ਇੱਥੇ ਵੀ ਉਹਨਾਂ ਨੇ ਜਿਹੜਾ ਅੱਜ ਟੂਰਨਾਮੈਂਟ ਹੈ, ਅੱਜ ਫਾਈਨਲ ਦੇ ਵਿੱਚ ਪਹੁੰਚ ਗਿਆ। ਬਹੁਤ ਬਹੁਤ ਵਧਾਈ ਹੈ ਪਹਿਲਾਂ ਤਾਂ ਉਹਨਾਂ ਨੂੰ ਇਸ ਟੂਰਨਾਮੈਂਟ ਦੀ, ਫਾਈਨਲ ਤੇ ਜਿਹੜਾ ਪਹੁੰਚਿਆ ਆ। ਇੰਨੇ ਵਧੀਆ ਉਹਨਾਂ ਨੇ ਇਨਕਰੇਜ ਕਰਨ ਲਈ ਉਹਨਾਂ ਨੇ ਪ੍ਰਾਈਜ਼ ਰੱਖੇ ਨੇ ਅਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰ, ਅੱਜ ਨੌਜਵਾਨਾਂ ਵੱਲੋਂ ਵਿਸ਼ੇਸ਼ ਉਪਰਾਲਾ ਕਹਿ ਸਕਦੇ ਹਾਂ, ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਇਸ ਟੂਰਨਾਮੈਂਟ ਨੂੰ ਦੇਖ ਕੇ ਬੇਹੱਦ ਪ੍ਰਸੰਨਤਾ ਹੋ ਰਹੀ ਹੈਗੀ ਆ। ਮੈਨੂੰ ਇੱਦਾਂ ਲੱਗਦਾ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਹੈ, ਬੜੀ ਰਾਈਟ ਡਾਇਰੈਕਸ਼ਨ ਵੱਲ ਜਾ ਰਹੇ ਹੈਗੇ ਆ ਅਤੇ ਆਉਣ ਵਾਲਾ ਜਿਹੜਾ ਭਵਿੱਖ ਹੈ ਪੰਜਾਬ ਦਾ ਅਤੇ ਦੇਸ਼ ਦਾ, ਮੈਨੂੰ ਉਜਵਲ ਨਜ਼ਰ ਆਉਂਦਾ ਹੈ। ਮੈਂ ਚਾਹੁੰਦਾ ਕਿ ਸ਼ੁਭ ਇੱਛਾਵਾਂ ਨੂੰ ਦੇਵਾਂ ਅਤੇ ਉਮੀਦ ਕਰਾਂ ਇਸੇ ਹਿਸਾਬ ਨਾਲ ਬਹੁਤ ਖੂਬ ਮਿਹਨਤ ਕਰਨਗੇ ਅਤੇ ਤਰੱਕੀ ਕਰਨਗੇ। ਇੱਕ ਦਫਾ ਫਿਰ ਸ਼ੁਭ ਇੱਛਾ।